ਸਭ ਤੋਂ ਪਹਿਲਾਂ ਟੀਟੂ ਬਾਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਰਾਤ ਨੂੰ ਵੀ ਅਸੀਂ ਜੀ ਬਿਜਲੀ ਘਰ ਫਿਰਦੇ ਆ, ਆ ਬਿਜਲੀ ਘਰ ਅਸੀਂ ਆਏ ਆ, ਅਸੀਂ ਬਿਜਲੀ ਘਰ ਆਏ ਆ, 7 ਵਜੇ ਦੀ ਸਵੇਰ ਦੀ ਲਾਈਟ ਗਈ ਹੋਈ ਆ। ਅਸੀਂ ਪਟਿਆਲੇ ਫੋਨ ਕਰਦੇ ਆ, ਕਹਿੰਦੇ ਜੀ ਆ ਗਈ ਲਾਈਟ, ਹੁਣੀ ਆਊਗੀ, 9 ਵਜੇ ਆਊਗੀ, 8 ਵਜੇ ਆਊਗੀ, 7 ਵਜੇ ਆਊਗੀ। ਇੱਥੇ ਦਾ ਅਸੀਂ ਫੋਨ ਕਰਦੇ ਆ, ਇਹਨਾਂ ਨੇ ਫੋਨ ਬਿਜੀ ਕੀਤਾ ਹੋਇਆ ਵਾ। ਇੱਥੇ ਕੋਈ ਮੁਲਾਜ਼ਮ ਹੈ ਨਹੀਂ, ਵੀਰ ਬੈਠਾ ਵਾ ਇਕੱਲਾ, ਫੋਨ ਬਿਜੀ ਆਉਂਦਾ ਵਾ, ਜਿੰਨੇ ਮਰਜ਼ੀ ਫੋਨ ਕਰ ਲਓ। ਹੁਣ ਕਹਿੰਦੇ ਆ ਜੀ ਅਸੀਂ ਆਏ, ਟਾਹਣਾ ਟੁੱਟਿਆ ਹੋਇਆ ਇੱਥੇ। ਉਹ ਦੱਸੋ ਦੋਸਤੋ ਕਰਾ, ਸਾਡੇ ਮੋਬਾਈਲ ਤੱਕ ਬੰਦ ਹੋ ਗਏ ਕਰਾ ਹੈ। ਬੱਚੇ ਸਵੇਰੇ 7 ਵਜੇ ਪਰੇਸ਼ਾਨ ਹੋਏ ਆ, ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਟਾਹਣਾ ਕਿੱਥੋਂ ਆ। ਸਵੇਰ ਦਾ 7 ਵਜੇ ਦਾ ਟਾਹਣਾ ਇਹਨਾਂ ਤੋਂ ਠੀਕ ਨਹੀਂ ਹੋਇਆ ਬਿਜਲੀ ਮੁਲਾਜ਼ਮਾਂ ਤੋਂ। ਇੱਥੇ ਹੁਣ ਕੋਈ ਵੀ ਹੈ ਨਹੀਂ, ਨਾ ਇੱਥੇ ਕੋਈ ਅਫਸਰਾਂ ਦਾ ਨੰਬਰ ਆ, ਨਾ ਇੱਥੇ ਕੋਈ ਜੇਈ ਇੱਥੇ ਹੈਗਾ ਵਾ ਡਿਊਟੀ ਤੇ ਕਰਾ। ਇੱਥੇ ਇੱਕ ਵੀਰ ਹੈਗਾ ਇਕੱਲਾ, ਆਹ ਉੱਥੇ ਫੋਨ ਤੇ ਫੋਨ ਕਰੀ ਜਾਂਦਾ ਵਾ, ਇੱਥੇ ਗੱਲਾਂ ਮਾਰੀ ਜਾਂਦੇ ਆ, ਇੱਥੇ ਕੋਈ ਹੈ ਹੀ ਨਹੀਂ ਇੱਥੇ ਕਰਾ। ਦੱਸੋ, ਅਸੀਂ ਪਰੇਸ਼ਾਨ ਹੋਏ ਆ। ਅੱਜ ਮੈਂ ਕਿੰਨੀਆਂ ਕੰਪਲੇਂਟਾਂ ਲਿਖਾਤੀਆਂ ਪਟਿਆਲੇ, ਆਹ ਦੇਖੋ ਕਰਾ, ਇਹ ਆਹ ਦੇਖੋ ਪਟਿਆਲੇ ਬਾਈ ਜੀ ਮੈਂ ਕਿੰਨੀਆਂ ਕੰਪਲੇਂਟਾਂ ਕਰਾਈਆਂ ਨੇ। ਉੱਤੇ ਪਟਿਆਲੇ ਵਾਲੇ ਕਹਿੰਦੇ ਆ 9 ਵਜੇ ਆ ਜੂ ਜੀ। ਆਹ ਦੇਖੋ 1912 ਤੇ ਮੈਂ ਕਿੰਨੀਆਂ ਕੰਪਲੇਂਟਾਂ ਕਰਾਤੀਆਂ। ਆਹ ਇਹਨਾਂ ਦੇ ਸਾਡੇ ਜਿਹੜੇ ਹੈਗੇ ਆ ਮੁੱਲਾਂਪੁਰ ਦਾਖੇ ਦੇ ਜਿਹੜੇ ਬਿਜਲੀ ਘਰ ਦੇ ਹਾਲਾਤ ਮਾੜੇ ਹੀ ਆ ਇੱਥੇ ਕਰਾ। ਤਨਖਾਹ ਤੇ ਸਾਰਿਆਂ ਨੂੰ ਮਤਲਬ ਆ। ਫੋਨ ਮੈਨੂੰ ਇਹਨਾਂ ਨੂੰ ਕਰਦੇ ਨੂੰ ਕਾਫੀ ਟਾਈਮ ਹੋ ਗਿਆ, busy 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 busy, hold ਕਰਕੇ ਫੋਨ ਰੱਖ ਦਿੰਦੇ ਆ। ਆਹ ਦੱਸੋ ਬੰਦਾ ਕਿੱਧਰ ਜਾਊਗਾ? ਰਾਤ ਨੂੰ ਅਸੀਂ ਹੁਣ ਇੱਥੇ ਆਏ ਆ, ਇੱਥੇ ਇਹਨਾਂ ਨੂੰ ਇਹਨਾਂ ਦਾ ਪਿੱਟ ਸਿਆਪਾ ਕਰਨ ਵਾਸਤੇ ਕਰਾ ਇਹਨਾਂ ਦਾ ਕਰਾ, ਇਹਨਾਂ ਨੂੰ ਸਮਝ ਨਹੀਂ ਆਉਂਦੀ ਇਹਨਾਂ ਨੂੰ। ਆਹ ਦੇਖੋ ਸਾਰੇ ਕਮਰੇ ਇਹਨਾਂ ਦੇ ਬੰਦ ਪਏ ਆ ਰਾਤ ਨੂੰ, ਕੋਈ ਡਿਊਟੀ ਤੇ ਬੰਦਾ ਹੀ ਹੈ ਨਹੀਂ ਇੱਥੇ ਕਰਾ। ਆਹ ਦੇਖ ਲਓ ਕਰਾ, ਕੋਈ ਇੱਥੇ ਬੰਦਾ ਹੀ ਹੈ ਨਹੀਂ ਇੱਥੇ ਕਰਾ। ਇੱਥੇ ਗੱਲ ਕਰਨੇ ਆ, ਇਹਨਾਂ ਨੂੰ ਇਹ ਨਹੀਂ ਪਤਾ ਵੀ ਬੰਦਾ ਕਿਹੜਾ ਠੀਕ ਕਰ ਰਿਹਾ, ਕਿਹੜਾ ਨਹੀਂ ਠੀਕ ਕਰ ਰਿਹਾ ਇਹਨਾਂ ਦਾ ਹੈ। ਇਹਨਾਂ ਨੂੰ ਪੂਰਾ ਸਾਡੇ ਜਵਾਕਾਂ ਦੇ ਇੱਥੇ ਰਾਤ ਨੂੰ ਸੌਂਦੇ ਨਹੀਂ ਆ, ਸਵੇਰੇ ਸਕੂਲੇ ਜਾਣਾ ਹੁੰਦਾ, 7 ਵਜੇ ਦੀ ਲਾਈਟ ਨਿਕਲੀ, ਬੈਟਰੇ ਜਿਹੜੇ ਹੁੰਦੇ ਆ, ਬੈਟਰੇ ਬਈ ਆ ਬਿਜਲੀ ਵਾਲੇ, ਉਹ ਬੰਦ ਹੋਏ ਪਏ ਆ ਸਾਡੇ ਘਰਾਂ। ਦੱਸੋ ਕਿੱਥੇ ਕਰਾਂਗੇ, ਦੱਸੋ ਅਸੀਂ ਕਰਾਂ ਹੈ ਇੱਥੇ ਕਿੱਥੇ ਲਾਈਟ ਚਲੀ ਗਈ ਇੱਥੋਂ ਕਰਾਂ।
ਇੰਨਾ ਕਿੰਨਾ ਕੁ ਟਾਈਮ ਕੱਢਣਗੇ ਬੈਟਰੇ ਆ? ਪੇਪਰ ਆ ਸਵੇਰੇ ਜਵਾਕ।
ਆ ਮੈਂ ਦੇਖੋ ਸਵੇਰੇ ਸਾਡੇ ਜਵਾਕਾਂ ਦਾ ਪੇਪਰ ਹੈਗਾ। ਅਸੀਂ ਤਾਂ ਇੱਥੇ ਯਾਨੀ ਕਹਿਣ ਦਾ ਭਾਵ ਬਿਜਲੀ ਦਫ਼ਤਰ ਰਾਤ ਨੂੰ ਕਿਸੇ ਨੂੰ ਆਉਣ ਦਾ ਸ਼ੌਂਕ ਨਹੀਂ ਆ। ਇੱਥੇ ਫੋਨਾਂ ਤੇ ਗੱਲਾਂ ਕਰੀ ਜਾਂਦੇ ਆ, ਫੋਨ ਬਿਜੀ ਆਉਂਦੇ ਆ ਇਹਨਾਂ ਦੇ ਕਰਾਂ। ਨਾ ਇਹਨਾਂ ਨੂੰ ਕਿਸੇ ਅਫਸਰ ਦਾ। ਮੋਟਰਸਾਈਕਲ ਖੜਿਆ ਦੇਖੋ ਇੱਥੇ, ਬੰਦਾ ਇੱਥੇ ਕੋਈ ਵੀ ਹੈ ਨਹੀਂ। ਆ ਦੇਖੋ ਆਹ ਖੜਿਆ, ਸਾਰੇ ਦੇ ਇਹਨਾਂ ਦੇ ਬੰਦ ਆ। ਦੱਸੋ ਬੰਦਾ ਕਿੱਥੇ ਕੰਪਲੇਂਟਾਂ ਕਰੂਗਾ ਇੱਥੇ ਹੈ? ਫਿਰ ਅਸੀਂ ਬੋਲਦੇ ਆ, ਅਸੀਂ ਮਾੜੇ ਵੱਜਦੇ ਆ। ਅਗਲਾ ਕਹਿੰਦਾ ਟੀਟੂ ਬਾਣੀ ਆ ਕੇ ਉੱਥੇ ਬੋਲ ਜਾਂਦਾ ਇੱਥੇ। ਅਸੀਂ ਕੀ ਕਰੀਏ ਦੱਸੋ ਹੁਣ ਕਰਾ? ਇਹਨਾਂ ਨੇ ਜਲੂਸ ਕੱਢਿਆ ਹੋਇਆ ਸਾਡਾ ਇਹਨਾਂ ਨੇ ਕਰਾ। ਸਾਰੀ ਰਾਤ ਅਸੀਂ ਪਰੇਸ਼ਾਨ ਆ, ਦਿਨੇ ਕੰਮ ਕਰਨੇ ਹੁੰਦੇ ਆ। ਤੇ ਹੁਣ ਤੱਕ ਇਹਨਾਂ ਟਾਹਣਾ ਡਿੱਗਿਆ ਪਿਆ ਕਹਿੰਦਾ 7 ਵਜੇ ਦਾ। ਕਿਹੜੀ ਤਾਰਾਂ ਦੇ ਟਾਹਣਾ ਡਿੱਗਿਆ? ਹਜੇ ਤੱਕ ਇਹਨਾਂ ਤੋਂ ਟਾਹਣਾ ਲੋਟ ਨਹੀਂ ਆਇਆ ਇਹਨਾਂ ਤੋਂ।
ਕਹਿੰਦੇ ਖੇਤਾਂ 'ਚ ਖੰਭੇ ਚੱਕਦੇ ਪਏ ਆ, ਖੇਤਾਂ 'ਚ, ਸਾਰੇ ਸ਼ਹਿਰ 'ਚ ਲਾਈਟ ਆ।
ਖੇਤ 11 ਵੱਜ ਗਏ ਆ, ਸਾਰੇ ਸ਼ਹਿਰ ਦੇ ਵਿੱਚ ਲਾਈਟ ਆ ਗਈ ਹੁਣ 2 ਮਿੰਟ ਪਹਿਲਾਂ। ਇੱਥੇ ਨਹੀਂ ਆਈ ਜੀ ਲਾਈਟ ਇੱਥੇ।
ਇੱਥੇ ਲਾਈਟ ਨਹੀਂ ਆਈ ਕਰਾ। ਸਾਡਾ ਤਾਂ ਜਲੂਸ ਕੱਢਿਆ ਪਿਆ ਇਹਨਾਂ ਨੇ ਕਰਾ, ਇਹਨਾਂ ਨੇ ਕਰਾ।
ਬਿਲਕੁਲ, ਬਿਲਕੁਲ।
ਤਨਖਾਹ ਦਾ ਇਹਨਾਂ ਨੂੰ ਮਤਲਬ ਹੈ ਇਹਨਾਂ ਨੂੰ ਕਰਾ, ਚਾਹੇ ਜੇਈ ਹੈਗਾ, ਚਾਹੇ ਐਸਡੀਓ ਹੈਗਾ, ਸਾਰੇ ਤਨਖਾਹ ਦਾ ਹੀ ਮਤਲਬ ਹੈ ਇਹਨਾਂ ਨੂੰ ਕਰਾ, ਇਹਨਾਂ ਨੂੰ ਕਰਾ।
ਟੀਟੂ ਭਾਜੀ, ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਸਿਰਫ ਦੋ ਗਲੀਆਂ 'ਚ ਨਹੀਂ ਲਾਈਟ ਹੈਗੀ?
ਬਾਈ ਜੀ, ਹੁਣੇ ਲਾਈਟ ਆਈ ਆ, ਹੁਣੇ ਲਾਈਟ ਆਈ ਆ, ਯਾਨੀ 10:45 ਵਜੇ ਲਾਈਟ ਆਈ ਆਸੇ ਪਾਸੇ ਵੀ, ਲੇਕਿਨ ਸਾਡੇ ਗਲੀ 'ਚ ਫੇਰ ਹੈ ਨਹੀਂ। ਅਸੀਂ ਬਥੇਰੀਆਂ ਕੰਪਲੇਂਟਾਂ ਕਰ ਲਈਆਂ। 1912 ਇਹਨਾਂ ਨੇ ਦਿੱਤਾ ਕੰਪਲੇਂਟ ਨੰਬਰ, ਉਹਦੇ ਵੀ ਕੱਖ ਨਹੀਂ ਹੁੰਦਾ। ਇੱਥੇ ਅਸੀਂ ਕਰਦੇ ਆ, ਇੱਥੇ ਵੀ ਕੱਖ ਨਹੀਂ ਹੋ ਰਿਹਾ ਇਹਨਾਂ ਦਾ, ਇੱਥੇ ਨਹੀਂ ਹੋ ਰਿਹਾ। ਇੱਥੇ ਫੋਨ ਬਿਜੀ ਬਿਜੀ, ਬੰਦਾ ਕੀ ਕਰੂਗਾ, ਕਿੱਧਰ ਨੂੰ ਜਾਊਗਾ? ਫੋਨ ਤੋਂ ਚੱਕ ਕੇ ਘੱਟੋ ਘੱਟ ਕਹਿ ਦੇਣ ਬਈ ਆਹ ਪ੍ਰੋਬਲਮ ਆ। ਸਵੇਰ ਦੀ ਲਾਈਟ ਹੈ ਨਹੀਂ ਕਿਰਾ, 7 ਵਜੇ ਦੀ ਕਿਰਾ, ਇੰਨੀ ਤਾਂ ਕੋਈ ਹਨੇਰੀ ਵੀ ਨਹੀਂ ਆਈ ਕਿਰਾ, ਟਾਹਣੇ ਡੱਕੇ ਇੱਥੇ ਕਿਰਾ। ਇੱਥੇ ਖੜੇ ਆ ਬਸ, ਇੱਥੇ ਖਾਣਾ ਪੂਰਤੀ ਕਰ ਰਹੇ, ਬਾਕੀ ਕਹਿੰਦਾ thank you, ਮਿਹਰਬਾਨੀ, ਸ਼ੁਕਰੀਆ।